ਸਤਿਗੁਰੂ ਕਾਸ਼ੀ ਵਾਲੋਂ ਕੀ ਜੈ! ਸਤਿਗੁਰੂ ਕਾਸ਼ੀ ਵਾਲੋਂ ਕੀ ਜੈ!
ਬੋਲੋ ਬੰਦੀ ਛੋੜ ਮਹਾਰਾਜ ਕੀ ਜੈ! ਬੋਲੋ ਬੰਦੀ ਛੋੜ ਕਾਸ਼ੀ ਵਾਲੋਂ ਕੀ ਜੈ! ਬੋਲੋ ਬੰਦੀ ਛੋੜ ਕਾਸ਼ੀ ਵਾਲੋਂ ਕੀ ਜੈ!
ਹਾਂਜੀ ਬਾਈ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆਪਣੇ ਇੱਥੇ ਕੁਟੀਆ 'ਚ ਪਾਠ ਖੋਲ੍ਹਿਆ ਮੰਦਰ 'ਚ। ਸੋ ਮੱਥਾ ਟੇਕਣ ਚੱਲਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ, ਠੀਕ ਆ। ਸੰਤਾਂ ਨੇ ਆਉਣਾ, 3 ਦਿਨ ਦਾ ਅਖੰਡ ਪਾਠ ਚੱਲਦਾ ਹੁੰਦਾ। ਸੋ ਆਇਓ ਚੱਲੀਏ ਮੰਦਰ।
ਸਤਿਗੁਰ ਮਾਰਿਓ ਬਾਣ ਕਦੇ, ਕੈ ਪਰ ਗਿਆ ਤੇ ਕੈਚ। ਬਲਮ ਕਲਮ ਸਭ ਜਾ ਗਏ, ਲਾਏ ਕਰ ਪੋਚੇ ਸਭ ਐਚ। ਗਲੇ ਜਾਖਨ ਅਗਰ ਤੇ ਆਖਿਆ, ਪਿਆਲਾ ਅੰਮ੍ਰਿਤ ਤੇਰਾ। ਜੁਗਨ ਜੁਗਨ ਸਤ ਸੰਗ ਹੈ, ਸਮਝ ਕੁਟਨ ਵੇ ਮੇਰਾ।
ਬਾਈ, ਆਪਣੇ ਮੰਦਰ 'ਚ ਨਾ 3 ਦਿਨ ਪਾਠ ਚੱਲਦਾ ਅਤੇ 3 ਦਿਨ ਲੰਗਰ ਚੱਲਦਾ। ਸਾਰੇ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਅਤੇ ਸਭ ਤੋਂ ਬੜੀ ਗੱਲ ਯਾਰ, ਸੁੱਚ ਅਤੇ ਜੂਠ ਦਾ ਉਰੇ ਬਹੁਤ ਧਿਆਨ ਰੱਖਿਆ ਜਾਂਦਾ ਹੈ ਨਾ। ਉਹ ਨਹੀਂ ਵੀ ਆਪ ਨਾਲੇ ਆਪ ਖਾਈ ਜਾਓ, ਉਹੀ ਹੱਥਾਂ ਨਾਲ, ਉਹੀ ਹੱਥਾਂ ਨਾਲ ਵਰਤਾਈ ਜਾਓ। ਆਹ ਸਾਡੀਆਂ ਮਾਤਾਵਾਂ ਭੈਣਾਂ ਲੱਗੀਆਂ ਹੋਈਆਂ ਰੋਟੀ ਬਣਾਉਣ। ਸਾਰਾ ਕੁਛ ਯਾਰ ਇੱਥੇ ਵੈਲ ਮੈਨੇਜਡ ਹੁੰਦਾ, ਹਰ ਇੱਕ ਚੀਜ਼ ਪਲੈਨਿੰਗ ਨਾਲ ਚੱਲਦੀ ਹੈ। ਅੱਜ ਪਾਠ ਪ੍ਰਕਾਸ਼ ਦਾ ਤੀਜਾ ਦਿਨ ਹੈ। ਅੱਜ ਸੰਤਾਂ ਵੱਲੋਂ ਭੋਗ ਪਾਏ ਜਾਣਗੇ, ਸਮਾਪਤੀ ਹੋਊਗੀ। ਆਓ ਚੱਲੀਏ ਮੰਦਰ ਤੇ ਆਨੰਦ ਮਾਣੀਏ ਗੁਰ ਦੀ ਬਾਣੀ ਦਾ।
ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕਿਆ, ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕਿਆ, ਨੂਰੀ ਨੂਰੀ ਅੱਖਾਂ ਨਾਲ ਗੋਰਾ ਮੈਨੂੰ ਵੇਖਿਆ, ਨੂਰੀ ਨੂਰੀ ਅੱਖਾਂ ਨਾਲ।
ਇੱਧਰ ਐ ਫੁੱਲ ਸਿੱਟਦਾ ਨਾਲ ਦੀ ਨਾਲ, ਠੀਕ ਆ, ਜਦੋਂ ਮਹਾਰਾਜ ਆਏ।
ਸਭ ਘੁਮਾ ਦੂੰ, ਤੇਰੀ ਵੀ ਆਊਗੀ, ਲੈ।
ਫੁੱਲ ਨਹੀਂ ਫੁੱਲ। ਰਾਜ ਕੀ ਜੈ!
ਸਤਿਗੁਰੂ ਭੂਰੀ ਵਾਲੋਂ ਕੀ
ਜੈ! ਜੈ!
महाराज की जय। सतगुरु काशी वालों की जय। सतगुरु काशी वालों की जय। सतगुरु काशी वालों की जय।
ਬੋਲੋ ਬੰਦੀ ਛੋੜ ਮਹਾਰਾਜ ਕੀ ਜੈ। ਬੋਲੋ ਬੰਦੀ ਛੋੜ ਕਾਸ਼ੀ ਵਾਲੋਂ ਕੀ ਜੈ। ਬੋਲੋ ਬੰਦੀ ਛੋੜ ਕਾਸ਼ੀ ਵਾਲੋਂ ਕੀ ਜੈ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ। ਬੋਲੋ ਸਤਿਗੁਰੂ ਭੂਰੀ ਵਾਲੋਂ ਕੀ ਜੈ।
ਹੋ ਰਹੀ ਹੈ।
ਪਿੱਛੇ, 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 ਪਿੱਛੇ।
ਸਤਿਗੁਰੂ ਭੂਰੀ ਵਾਲੋਂ ਕੀ ਜੈ। ਸਤਿਗੁਰੂ ਰੱਤੇ ਵਾਲੋਂ ਕੀ ਜੈ। ਸਤਿਗੁਰੂ ਕਾਸ਼ੀ ਵਾਲੋਂ ਕੀ ਜੈ। ਸਤਿਗੁਰੂ ਕਾਸ਼ੀ ਵਾਲੋਂ ਕੀ ਜੈ। ਸਤਿਗੁਰੂ ਕਾਸ਼ੀ ਵਾਲੋਂ ਕੀ ਜੈ।
ਧੱਕੇ ਨਾ ਮਾਰੋ ਯਾਰ, ਧੱਕੇ ਨਾ ਮਾਰੋ ਵੀਰੇ। ਉਹ ਧੱਕੇ ਨਾ ਮਾਰੋ ਯਾਰ, ਜਵਾਕਾਂ ਵਾਲੇ ਕੰਮ ਕਰੀ ਜਾਂਦੇ ਹੋ।
ਕਾਸ਼ੀ ਵਾਲੇ ਦੀ ਤੁਹਾਡੀ ਜੈ ਜੈਕਾਰ ਹੋ ਰਹੀ ਹੈ।
ਉਹ ਦੇਖਿਓ ਭਾਈ, ਇੱਧਰ ਨੂੰ ਆਇਓ।
ਹੋ ਰਹੀ ਹੈ ਤੁਹਾਡੀ ਜੈ ਜੈਕਾਰ। ਕਾਸ਼ੀ ਵਾਲੇ ਦੀ ਜੈ ਜੈਕਾਰ। ਕਾਸ਼ੀ ਵਾਲੇ ਦੀ ਤੁਹਾਡੀ ਜੈ ਜੈਕਾਰ। ਕਾਸ਼ੀ ਵਾਲੇ ਦੀ ਤੁਹਾਡੀ ਜੈ ਜੈਕਾਰ।
ਨਹੀਂ, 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 ਨਹੀਂ।
ਕਾਸ਼ੀ ਵਾਲੇ ਜੀ ਤੁਹਾਡੀ ਜੈ ਜੈਕਾਰ।
<laughs>
ਮੁਕਤੀ ਨਹੀਂ ਹਰਿ ਨਾਮ ਬਿਨ, ਇਹੋ ਕਹਿ ਦਾਸ ਕਬੀਰ। ਕਬੀਰ ਇਸ ਸੰਸਾਰ ਕੋ ਸਮਝਾਊਂ कै ਬਾਰ। ਪੂੰਛ ਪਕੜੇ ਭੇੜ ਕੀ, ਉਤਰਿਆ ਜਾਹੇ ਪਾਰ। ਕਬੀਰ ਪਦ ਗਾਇਆ ਮਨ ਹਰਸ਼ ਆਏ।
ਬੋਲੋ ਬੰਦੀ ਛੋੜ ਮਹਾਰਾਜ
ਕੀ ਜੈ। ਇਸ ਕੀਰਤਨ ਹੈ ਕਰ ਕਰ
ਵਾਲੋਂ ਕੀ ਜੈ।
ਜਾਣੇ ਬੂਝੇ ਕੁਛ ਨਹੀਂ ਯੋਗੀ ਆਧਾਰ। ਅਥ ਚਾਣਕ ਕਾ ਅੰਗ। ਕਬੀਰ ਜੀਵ ਬਿਲੰਬ ਅਜੀਬ ਸੋ।
ਖਾਲਸਾ ਸਾਹਿਬ ਜੀ।
ਬੋਲੋ ਬੰਦੀ ਛੋੜ ਕਾਸ਼ੀ ਵਾਲੋਂ ਕੀ ਜੈ। ਬੋਲੋ ਬੰਦੀ ਛੋੜ ਭੂਰੀ ਵਾਲੋਂ ਕੀ ਜੈ। ਬੋਲੋ ਬੰਦੀ ਛੋੜ ਰਕਬੇ ਵਾਲੋਂ ਕੀ ਜੈ। ਬੋਲੋ ਬੰਦੀ ਛੋੜ ਗਊਆਂ ਵਾਲੋਂ ਕੀ ਜੈ।
ਸਾਹਿਬ ਸਤਿਗੁਰੂ ਭੂਰੀ ਵਾਲੋਂ ਕੀ। ਬੰਦੀ ਛੋੜ ਸਾਹਿਬ ਸਤਿਗੁਰੂ ਗਊਆਂ ਵਾਲੋਂ ਕੀ। ਬੰਦੀ ਛੋੜ ਸਾਹਿਬ ਸਤਿਗੁਰੂ ਕਾਸ਼ੀ ਵਾਲੋਂ ਕੀ। ਬੰਦੀ ਛੋੜ ਸਾਹਿਬ ਸਤਿਗੁਰੂ ਕਾਸ਼ੀ ਵਾਲੋਂ ਕੀ। ਬੰਦੀ ਛੋੜ ਸਾਹਿਬ ਸਤਿਗੁਰੂ ਕਾਸ਼ੀ ਵਾਲੋਂ ਕੀ ਜੈ।
ਬਸ।
ਰੋਟੀ ਖਾਣੀ ਆ, ਖਾ ਲਓ।